ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੋ ਨੇ ਉਹ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜੱਟ ਸਿੱਖ ਗੋਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪਹਿਣਾ ਦੋਨੇ ਮੈਰਿਡ ਨੇ ਕੰਮ ਹੈ ਜੀ ਇਹਨਾਂ ਦਾ 6 ਕਿੱਲੇ ਜ਼ਮੀਨ ਹੈ ਆਪਣਾ ਕਾਰੋਬਾਰ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਵਧੀਆ ਪਰਿਵਾਰ ਤੋਂ ਪੜੀ ਲਿਖੀ ਤੇ ਘਰ ਸੰਭਾਲਣ ਵਾਲੀ ਹੋਵੇ ਨਾਲ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਨਾਬਾ ਪਟਿਆਲਾ ਕਾਸਟ ਜੱਟ ਸਿਕ ਗੋਤ ਬੈਣੀਪਾਲ ਉਮਰ 28 ਤਿੰਨ 1993 ਕੱਦ 6 ਫੁੱਟ ਪੜਾਈ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਫਰੋਮ ਨਿਊਜ਼ੀਲੈਂਡ ਪਰਾ ਇੱਕ ਮੈਰਿਡ ਨਿਊਜ਼ੀਲੈਂਡ ਸਿਟੀਜ਼ਨ ਪਿਤਾ ਰਿਟਾਇਰ ਟੀਚਰ ਮਾਤਾ ਹਾਊਸ ਵਾਈਫ ਨੇ ਕਾਮੇ ਜੀ ਇਹਨਾਂ ਦਾ ਜੋਬ ਇਲੈਕਟ੍ਰੀਕਲ ਟੈਕਨੀਸ਼ੀਅਨ 7 ਕਿੱਲੇ ਜ਼ਮੀਨ ਹੈ ਇੱਕ ਪਲਾਟ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪੜੀ ਲਿਖੀ ਹੋਵੇ ਬੀ ਐਸ ਸੀ ਨਰਸਿੰਗ ਜਾਂ ਇੰਜੀਨੀਅਰਿੰਗ ਜਾਂ ਐਮਬੀਏ ਕੀਤੀ ਹੋਵੇ ਜਾਂ ਨਿਊਜ਼ੀਲੈਂਡ ਦੇ ਵਿੱਚ ਰਹਿੰਦੀ ਹੋਵੇ ਤੇ ਸੋਹਣੀ ਸੁਨੱਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਨੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਫਗਵਾੜਾ ਕਾਸਟ ਜੱਟ ਸਿੱਖ ਉਮਰ 1992 ਕੱਦ 5 ਫੁੱਟ 2 ਇੰਚ ਪੜਾਈ ਮੈਡੀਕਲ ਨੋਨ ਮੈਡੀਕਲ ਲਾਅ ਡਿਗਰੀ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਪਰਾ ਤਿੰਨੇ ਜੀ ਕਾਮੇ ਜੀ ਇਹਨਾਂ ਦਾ ਨਿਊਜ਼ੀਲੈਂਡ ਸਿਟੀਜ਼ਨ ਐਂਡ ਪਾਰਟ ਟਾਈਮ ਜੋਬ ਲਾ ਪਰੈਕਟਿਸ ਦੇ ਨਾਲ ਪਰਿਵਾਰਤੀ ਮੰਗੇ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਨਸ਼ੇ ਤੋਂ ਰਹਿਤ ਹੋਵੇ ਸੋਹਣਾ ਸੁਨੱਖਾ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਰੋਪੜ ਕਾਸਟ ਜਟ ਸਿੱਖ ਗੋਤ ਬੈਂਸ ਉਮਰ 1993 ਕੱਦ 5 ਫੁੱਟ 5 ਇੰਚ ਪੜਾਈ ਪਲੱਸ 2 ਪੈਨ ਇੱਕ ਮੈਰਿਡ ਹੈ ਕੰਮੇ ਜੀ ਇਹਨਾਂ ਦਾ ਦੁਬਈ 5 ਇਅਰ ਐਕਸਪੀਰੀਅੰਸ ਡਰਾਈਵਰੀ ਲਿਸੈਂਸ ਪਿਤਾ ਖੇਤੀਬਾੜੀ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਜਟ ਸਿੱਖ ਕਾਸਟ ਤੋਂ ਹੋਵੇ ਸਿੰਪਲ ਵਿਆਹ ਕਰਨਾ ਹੈ ਹੋਰ ਕੋਈ ਮੰਗਣੀ ਬੁਟੀਕ ਦਾ ਕੰਮ ਸਿੱਖੀ ਹੋਵੇ ਲੜਕੀ ਰਾਜਪੁਰਾ ਪਟਿਆਲਾ ਸਰਹੰਦ ਹਰਿਆਣਾ ਤੇ ਨਵਾਂ ਸ਼ਹਿਰ ਨੂੰ ਪਹਿਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿਕਗੋਤ ਧਾਲੀਵਾਲ ਉਮਰ 32 ਸਾਲ ਕੱਦ 5 ਫੁੱਟ 5 ਇੰਚ ਪੜ੍ਹਾਈ ਬੀ ਐਸ ਸੀ ਨਰਸਿੰਗ ਜ਼ਿਲ੍ਹਾ ਮੋਗਾ ਕੰਮ ਇਹ ਜੀ ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਸਟਰ ਵੀਜ਼ਾ ਹੈ ਤੇ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੋਈ ਏ ਹੁਣ ਪੰਜਾਬ ਵਿੱਚ ਤੇ ਪਰਿਵਾਰ ਦੀ ਮੰਗੇ ਕੈਨੇਡਾ ਦਾ ਪੀ ਆਰ ਲੜਕਾ ਚਾਹੀਦਾ ਹੈ ਪਰ ਆ ਕੈਨੇਡਾ ਪੀ ਆਰ ਹੈ ਤੇ ਮੈਰਿਡ ਹੈ ਪਿਤਾ ਗਵਰਨਮੈਂਟ ਚੌਕ ਤੋਂ ਰਿਟਾਇਰ ਨੇ ਤੇ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਜੀਤ ਸਿੰਘ ਪਤਾ ਕੋਟਲਾ ਟੱਕ ਖੰਨਾ ਕਾਸਟ ਜੱਟ ਸਿੱਖ ਉਮਰ 1994 ਪੜ੍ਹਾਈ ਪਲੱਸ 2 ਗੋਤ ਗੱਲ ਬਦੇਸ਼ਾ ਕੱਦ 5 ਫੁੱਟ 4 ਇੰਚ ਪਿਤਾ ਨਿਰਪੇਰ ਸਿੰਘ ਮਾਤਾ ਸਵਰਨਜੀਤ ਕੌਰ ਕਾਮੇ ਜੀ 4 ਕਿੱਲੇ ਜ਼ਮੀਨ ਨੇ ਤਿੰਨ ਕਬੈਨਾਂ ਨੇ ਵਧੀਆ ਘਰ ਪਰਿਵਾਰ ਵਧੀਆ ਆਮਦਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇ ਲੋ ਹੋਵੇ ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਡਿਵੋਰਸਡ ਪਤਾ ਲੁਧਿਆਣਾ ਉਮਰ 1982 ਕੋਈ ਬੇਬੀ ਨਹੀਂ ਹੈ ਕੋਈ ਇਸ਼ੂ ਵੀ ਨਹੀਂ ਹੈ ਤੇ ਮੇਰਾ ਕਾਸਟ ਹੈ ਪੜ੍ਹਾਈ ਗ੍ਰੈਜੂਏਟ ਵਿਦ ਕੰਪਿਊਟਰ ਡਿਪਲੋਮਾ ਸਿਸਟਰ ਏਕ ਹੈ ਮੈਰਿਡ ਹੈ ਬ੍ਰਦਰ ਦੋ ਨੇ ਇੱਕ ਮੈਰਿਡ ਇੱਕ ਅਨਮੈਰਿਡ ਡੂਇੰਗ ਜੌਬ ਇਨ ਪ੍ਰਾਈਵੇਟ ਸੈਕਟਰ ਲੜਕਾ ਵੈਲ ਸੈਟਲ ਹੋਵੇ ਬਿਜ਼ਨਸ ਔਰ ਗੁੱਡ ਪੈਕੇਜ ਜੌਬ ਹੋਵੇ ਲੜਕਾ ਵੈਸ਼ ਨੂੰ ਅਪਰ ਕਾਸਟ ਤੋਂ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਟੇਟਸ ਅਨਮੈਰਿਡ ਡੇਟ ਆਫ ਬਰਥ 1987 ਹਾਈਟ 5 ਫੁੱਟ 3 ਇੰਚ ਸਟੱਡੀ ਪਲੱਸ 2 ਐਂਡ ਡਿਪਲੋਮਾ ਬਿਊਟੀ ਐਂਡ ਸਲੂਨ ਕਸਟ ਮਜਬੀ ਸਿੱਕ ਸਿਟੀ ਕਪੂਰਥਲਾ ਫਾਦਰ ਐਕਸਪਾਇਰ ਨੇ ਤੇ ਮਦਰ ਹੋਮ ਮੇਕਰ ਦੇ ਇੱਕ ਭਰਾਈ ਮੈਰਿਡ ਇੱਕ ਭਰਾ ਅਨਮੈਰਿਡ ਆਪਣਾ ਬਿਜ਼ਨਸ ਤੇ ਖੇਤੀਬਾੜੀ ਦਾ ਕੰਮ ਹੈ ਜੀ ਇੱਕ ਬ੍ਰਦਰ ਕਨੇਡਾ ਸਿਟੀਜਨ ਹੈ ਤੇ ਸਿੰਪਲ ਫੈਮਲੀ ਐਂਡ ਸਿੰਪਲ ਫੈਮਲੀ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਤੇ ਪਰਿਵਾਰ ਦੀ ਮੰਗੇ ਜੀ ਨੋ ਸਮੋਕਿੰਗ ਨੋ ਅਲਕੋਹਲ ਐਂਡ ਵੈਜੀਟੇਰੀਅਨ ਧਾਰਮਿਕ ਫੈਮਿਲੀ ਪੰਜਾਬ ਐਂਡ ਕੈਨੇਡਾ ਤੋਂ 50 ਤੋਂ 80 ਕਿਲੋਮੀਟਰ ਦੀ ਦੂਰੀ ਤੋਂ ਕੰਟੈਕਟ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਪਟਿਆਲਾ ਉਮਰ 5/12 1996 ਨਿਊਜ਼ੀਲੈਂਡ ਪੀਆਰ ਕਾਸਟ ਜਟ ਸਿੱਖ ਗੋਤ ਚੀਮਾ ਕੱਦ 5 ਫੁੱਟ 7 ਇੰਚ ਮੁੰਡਾ ਸਿੱਖ ਸਰਦਾਰ ਇਹ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨਾ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕੌਰ ਪਤਾ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਬ੍ਰਮਟਨ ਕੈਨੇਡਾ ਉਮਰ ਮਾਰਚ 1990 ਪੜ੍ਹਾਈ ਐਮਸੀਏ ਇੰਡੀਆ ਆਈਟੀ ਐਡਵਾਂਸ ਡਿਪਲੋਮਾ ਇਨ ਕੈਨੇਡਾ ਪੀਆਰ ਕੈਨੇਡਾ ਇੱਕਪਰਾ ਮੈਰਿਡ ਪੀਆਰ ਕੈਨੇਡਾ ਗੋਤ ਪੰਦੇਰ ਕਾਸਟ ਜੱਟ ਸਿੱਖ ਕੱਦ 5 ਫੁੱਟ 6 ਇੰਚ ਕੰਮੇ ਜੀ ਇਹਨਾਂ ਦਾ ਜੌਬ ਆਈਟੀ ਪਰਮਾਨੈਂਟ ਜੌਬ ਇਨ ਰੈਪਿਊਟੇਸ਼ਨ ਕੰਪਨੀ ਪਿਤਾ ਕੰਪਨੀ ਦੇ ਵਿੱਚ ਮੈਨੇਜਰ ਅਤੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਵੇ ਨਸ਼ੇ ਤੋਂ ਰਹਿਤ ਹੋਵੇ ਲੜਕੀ ਬੇਕਸੂਰ ਥੋੜਾ ਸਮਾਂ ਤਲਾਕਸ਼ੁਦਾ ਕੋਈ ਬੱਚਾ ਨਹੀਂ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੀ ਦਾ ਰਿਸ਼ਤਾ ਪਤਾ ਚੰਮਨਾ ਨਗਰ ਹਰਿਆਣਾ ਉਮਰ 3 10 1998 ਕਾਸਟ ਐਸ ਸੀ ਕੱਦ 5 ਫੁੱਟ 1 ਇੰਚ ਪੜਾਈ ਬੀਏ ਪਾਸ ਪਹਿਣਾ 3 ਨੇ 2 ਮੈਰਿਡ ਨੇ 1 ਅਨਮੈਰਿਡ ਹੈ ਪੁਰਾ ਏਕੇ ਅਨਮੈਰਿਡ ਹੈ ਕੰਮੇ ਜੀ ਪ੍ਰਾਈਵੇਟ ਕਾਲਜ ਦੇ ਵਿੱਚ ਨੌਕਰੀ ਕਰਦੀ ਆ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਸੈਟਲ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੰਜਾਬ ਤੋਂ ਹੋਵੇ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਨਾਬਾ ਕਾਸਟ ਜੱਟ ਸੇ ਖੂਮਰ 24 ਸਾਲ ਪੜ੍ਹਾਈ ਪਲੱਸ 2 ਪ੍ਰਾ ਇੱਕ ਆਸਟ੍ਰੇਲੀਆ ਮੁੰਡਾ ਮੰਗਲੀ ਕੇ ਕਾਮੇ ਜੀ ਮੁੰਡਾ ਚੋਕੇ ਦੇ ਵਿੱਚ ਕੰਮ ਕਰਦਾ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੋਨੀਸ ਨੱਕੀ ਪੜੀ ਲਿਖੀ ਮੰਗਲਿਕ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਏ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਕਰਨਾਲ ਕਾਸਟ ਜੱਟ ਸਿੱਖ ਗੋਤ ਸੰਧੂ ਉਮਰ 26 8 1998 ਕੱਦ 6 ਫੁੱਟ ਪੜਾਈ ਬੀਟੈਕ ਪਹਿਣਾ ਦੋ ਨੇ ਮੈਰਿਡ ਨੇ ਕੰਮ ਇਹ ਜੀ ਵਰਕਿੰਗ ਇਨ ਆਈਟੀ ਕੰਪਨੀ ਮੁਹਾਲੀ ਆਪਣਾ ਸਟਾਰਟਅਪ ਇਨ ਈ-ਕਾਮਰਸ 13 ਕਿੱਲੇ ਜ਼ਮੀਨ ਹੈ ਫਲੈਟ ਇਨ ਮੁਹਾਲੀ ਤੇ ਪਰਿਵਾਰ ਦੀ ਮੰਗੇ ਕੁੜੀ ਨੇ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜੱਟ ਸਿੰਘ ਫੈਮਿਲੀ ਤੋਂ ਹੋਵੇ ਪਟਿਆਲਾ ਮੁਹਾਲੀ ਹਰਿਆਣਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਹਿਮ ਲੜਕੇ ਦਾ ਸੋਰੀ ਲੜਕੇ ਦਾ ਨਾਮ ਕੁਲਵਿੰਦਰ ਸਿੰਘ ਪਿਤਾ ਦਾ ਨਾਮ ਸੁਰੇਸ਼ ਸਿੰਘ ਜਨਮ ਮਿਤੀ 3/6/1992 ਕਾਸਟ ਰਾਮਦਾਸੀਆ ਸਿੱਖ ਗੋਤ ਰੰਗਲੇ ਤੇ ਡਾਬਰੇ ਕੱਦ 5 ਫੁੱਟ 5 ਇੰਚ ਪੜਾਈ ਬੀਟਾ ਕੰਪਿਊਟਰ ਸਾਇੰਸ ਕਾਮੇਜੀ ਸਰਕਾਰੀ ਨੌਕਰੀ ਕਰਦੀ ਹੈ ਕਲਰਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੱਕ ਵੱਡਾ ਪ੍ਰਾ ਮੈਰਿਡ ਐਂਡ ਇਨ ਗਵਰਨਮੈਂਟ ਜੌਬ ਇੱਕ ਛੋਟਾ ਪ੍ਰਾ ਅਨਮੈਰਿਡ ਤੇ گورਨਮੈਂਟ জব ਕਰਦੀ ਆ ਫਾਦਰ ਆਲਸੋ ਰਿਟਾਇਰ ਫ্রম گورਨਮੈਂਟ জব ਤੇ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਫਤਿਹਗੜ ਸਈ ਪਟਿਆਲਾ ਰੋਪੜ ਜ਼ਿਲ੍ਹਿਆਂ ਨੂੰ ਪਹਲੇ ਤੇ ਮੈਰਿਜ ਬਿਊਰੋ ਵਾਲੇ ਦੂਰ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸੰਧੂ ਹਾਈਟ 5 ਫੁੱਟ 7 ਇੰਚ ਏਜ 27 ਸਾਲ ਕੁਆਲੀਫਿਕੇਸ਼ਨ ਮਾਸਟਰ ਡਿਗਰੀ ਓਕੂਪੇਸ਼ਨ ਸੌਫਟਵੇਅਰ ਇੰਜੀਨੀਅਰਿੰਗ ਯੂ ਐਸ ਏ ਸੈਟਲ ਨੀਡ ਗਰਲ ਯੂ ਐਸ ਏ ਐਂਡ ਕੈਨੇਡਾ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਸੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰੂਪਲਾਲ ਸਿੰਘ ਨਾਮ ਰੂਪ ਲਾਲ ਪਤਾ ਬੰਗਾ ਨਵਾ ਸ਼ਹਿਰ ਕਾਸਟ ਐਸਸੀ ਉਮਰ 35 ਸਾਲ ਕੱਦ 5 ਫੁੱਟ 6 ਇੰਚ ਪੜਾਈ ਪਲੱਸ 2 ਪਾਸ ਮਾਤਾ ਪਿਤਾ ਐਕਸਪਾਇਰ ਨੇ ਪਹਿਣਾ ਚਾਰ ਨੇ ਤਿੰਨ ਅਣ ਮੈਰਿਡ ਨੇ ਇੱਕ ਅਣ ਮੈਰਿਡ ਹੈ ਭਰਾ ਨੋ ਤੇ ਕੰਮ ਏ ਜੀ ਮੁੰਡੇ ਦਾ ਰੰਗ ਦਾ ਕੰਮ ਏ ਤੇ ਆਪਣਾ ਘਰ ਏ ਤੇ ਪਰਿਵਾਰ ਦੀ ਮੰਗੇ ਕੁੜੀ ਕਿਸੇ ਵੀ ਕਾਸਟ ਦੀ ਹੋਵੇ ਘਰ ਸੰਭਾਲਣ ਲਈ ਘਰੇਲੂ ਹੋਵੇ ਕਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਸਾਡੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ ਐਡ ਦੀ ਫੀਸ ਇੱਕ ਵਾਰੀ ਲਈ ਜਾਂਦੀ ਹੈ ਤੇ ਐਡ ਕੋਈ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਨੂੰ ਰਿਸ਼ਤਾ ਨਹੀਂ ਹੁੰਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ ਬਹੁਤ-ਬਹੁਤ ਧੰਨਵਾਦ ਜੀ